ਜੋ ਦੋ ਦੋਸ਼ੀਆਂ ਨੂੰ
ਹਾਂਜੀ ਸਰ ਜੀ।
ਇਹਦੇ ਵਿੱਚ ਅਸੀਂ ਜਿਹੜੀ ਹੈ ਇਨਵੈਸਟੀਗੇਸ਼ਨ ਜਿਹੜੀ ਹੈ ਮੁਕੱਦਮੇ ਦੀ ਕਰ ਰਹੇ ਹਾਂ ਜੀ, ਤੇ ਮੁਕੱਦਮੇ ਦੀ ਤਫਤੀਸ਼ ਜਿਹੜੀ ਆ ਉਹ ਬਿਲਕੁਲ ਜਿਹੜੇ ਤੱਥਾਂ ਦੇ ਆਧਾਰ ਤੇ ਕੀਤੀ ਜਾ ਰਹੀ ਹੈ। ਜੋ ਵੀ ਫੈਕਟ ਸਾਹਮਣੇ ਆਉਣਗੇ, ਤੁਹਾਨੂੰ ਨਾਲ ਦੀ ਨਾਲ ਦੱਸ ਦਿੱਤਾ
ਰਿਮਾਂਡ ਖਤਮ ਹੋ ਗਿਆ।
ਅੱਜ ਇਹਨਾਂ ਦਾ ਜੁਡੀਸ਼ੀਅਲ ਰਿਮਾਂਡ ਮਿਲਿਆ, ਇਹਨਾਂ ਨੂੰ ਅਸੀਂ ਅੰਦਰ ਭੇਜ ਰਹੇ ਹਾਂ। ਬਾਕੀ ਇਹਨਾਂ ਦੇ ਜਿਹੜੇ ਫੋਨ ਨੇ, ਉਹ ਅਸੀਂ ਐਨਾਲਾਈਜ਼ ਕਰਨ ਵਾਸਤੇ ਜਿਹੜਾ ਆਪਣੀ ਲੈਬ ਦੇ ਵਿੱਚ ਭੇਜ ਰਹੇ ਹਾਂ। ਨਹੀਂ, ਇਹਨਾਂ ਕੋਲ ਸਿਰਫ ਮੋਬਾਈਲ ਫੋਨ ਸੀ ਜਿਹੜੇ ਜੀ।
14 ਦਿਨਾਂ ਲਈ ਰਹਿ ਕਰਾ ਤਾਂ ਬਿਲਕੁਲ
ਦੋਵੇਂ ਸਰ ਜੀ, ਦੋਵਾਂ ਦੀ ਇੱਕ ਵਾਰ ਉਮਰ ਦੱਸ ਦਿਓ।
Thank you.
ਉਮਰ ਸਰ, ਉਮਰ ਕੀ ਹੈ ਦੋਵਾਂ ਦੀ?
ਹਾਂਜੀ,
ਲਿੰਕ ਸਾਹਮਣੇ ਆਏ?
ਪਲੀਜ਼ ਵਨ ਬਾਈ ਵਨ ਮੈਨੂੰ ਸਮਝ।
ਅੰਮ੍ਰਿਤਪਾਲ ਮਹਿਰੋਂ ਦੇ ਨਾਲ ਕੋਈ ਲਿੰਕ ਸਾਹਮਣੇ ਆਏ?
ਇਹ ਆਪਣੇ ਜਿਹੜੇ ਇੰਸਟਾ ਦੇ ਆਪਣੇ ਜਿਹੜਾ ਉਹਨੂੰ ਕਰਦੇ ਕਰਦੇ ਟਰੋਲ ਇਹਨਾਂ ਨੇ ਉਹਨੂੰ ਕਮੈਂਟਸ ਕੀਤੇ ਸੀ ਦੀਪਕ ਲੂਥਰਾ ਮੈਮ ਨੂੰ, ਤੇ ਉਹਦੇ ਰਿਗਾਰਡਿੰਗ ਅਸੀਂ ਇਨਵੈਸਟੀਗੇਸ਼ਨ ਅੱਗੇ ਵੀ ਕਰ ਰਹੇ ਹਾਂ ਜੀ। ਲਿੰਕ
ਇਹਨਾਂ ਦੇ ਪਹਿਲਾਂ ਕਦੇ ਮੁਲਾਕਾਤ ਹੋਈ ਹੋਵੇ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਜਾਂ ਕਦੇ ਫੋਨ ਤੇ ਗੱਲ ਹੋਈ ਹੋਵੇ?
ਇਹਦੇ ਬਾਰੇ ਮੈਂ ਹਾਲੇ ਨਹੀਂ ਤੁਹਾਨੂੰ ਕੋਈ ਦੱਸ ਸਕਦਾ, ਹਾਲੇ ਨਹੀਂ ਕੋਈ ਦੱਸ ਸਕਦਾ। Thank you.